ਸਾਰਿਆਂ ਨੂੰ welcome ਹੈ ਜੀ ਤੁਹਾਡਾ ਸਾਡੇ ਚੈਨਲ Sidhuboutiquebarnala ਤੇ। ਜਿਹੜੇ ਭੈਣ ਭਰਾ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਦਾ ਬਟਨ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲ ਸਕੇ। ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਜਿਹੜੇ ਆਪਾਂ ਨੂੰ ਸੋਹਣੇ ਸੋਹਣੇ ਕਮੈਂਟ ਕਰਕੇ ਹੌਸਲਾ ਅਫਜ਼ਾਈ ਕਰਦੇ ਆਪਣੀ। ਤੇ ਇਸੇ ਤਰ੍ਹਾਂ ਹੀ ਤੁਸੀਂ ਕਮੈਂਟ ਕਰਦੇ ਰਹਿਣਾ ਸੋਹਣੇ ਸੋਹਣੇ, ਵੱਧ ਤੋਂ ਵੱਧ ਕਮੈਂਟ ਕਰਿਆ ਕਰੋ, ਲਾਈਕ ਕਰਿਆ ਕਰੋ ਤੇ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰਿਆ ਕਰੋ ਤਾਂ ਕਿ ਹੋਰ ਭੈਣਾਂ ਤੱਕ ਵੀਡੀਓ ਪਹੁੰਚ ਸਕੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਅੱਜ ਆਪਾਂ ਲੈ ਕੇ ਆਏ ਜੀ ਜਿੰਮੀ ਚੂ ਕ੍ਰਸ਼ ਦੇ ਸੂਟ ਦੁਬਾਰਾ ਦੁਬਾਰਾ ਰੈਡੀ ਕਰਵਾਇਆ ਜੀ ਇਹ ਸੂਟ ਆਪਾਂ। ਤੇ ਇਹ ਘੇਰੇ ਦੇ ਉੱਪਰ ਵਰਕ ਹੋਇਆ ਜੀ, ਬਹੁਤ ਹੀ ਸੋਹਣਾ ਫੇਮਸ ਡਿਜ਼ਾਈਨ ਹੈ ਜੀ ਇੰਸਟਾਗ੍ਰਾਮ ਦਾ। ਇਹ ਬਾਜੂ ਦੇ ਉੱਪਰ ਵਰਕ ਕੀਤਾ ਜੀ ਆਪਾਂ, ਬਾਜੂ ਪੌਂਚੇ ਦੋਨੋਂ ਰੈਡੀ ਕਰਦੇ ਆ ਜੀ। ਇਹ ਪੌਂਚਿਆਂ ਦੇ ਉੱਪਰ ਵੀ ਵਰਕ ਆਏਗਾ ਜੀ, ਇਹ ਪੌਂਚਿਆਂ ਤੇ ਵਰਕ ਆਏਗਾ ਸਲਵਾਰ ਦੇ ਤੇ। ਤੇ ਇਹ ਕੱਪੜਾ ਵੀ ਬਹੁਤ ਵਧੀਆ ਹੈ ਜੀ। ਆਪਾਂ ਪਹਿਲਾਂ ਸੂਟ ਪਾਇਆ ਸੀ 1000 ਰੁਪਏ ਦਾ, ਜੋ ਕਿ ਆਪਾਂ ਇਸ ਕਰਕੇ ਪਾਇਆ ਸੀ ਵੀ ਆਪਣੇ ਭੈਣ ਭਰਾਵਾਂ ਨੂੰ ਪਤਾ ਲੱਗ ਸਕੇ ਵੀ ਕਿੱਦਾਂ ਦਾ ਕੱਪੜਾ ਚੀਜ਼ ਪਹੁੰਚ ਰਹੀ ਹੈ ਸਾਡੇ ਕੋਲੇ, ਕੰਮ ਸਹੀ ਹੈ, ਤਾਂ ਕਰਕੇ ਆਪਾਂ ਰੇਟ ਥੋੜਾ ਪੱਲਿਓਂ ਹੀ ਪਾਇਆ ਸੀ ਉਹਨਾਂ ਦਾ, ਆਪਣਾ ਕੋਰੀਅਰ ਦਾ ਖਰਚਾ ਪੱਲਿਓਂ ਹੋਇਆ ਸੀ। ਇਸ ਵਾਰ ਆਪਾਂ ਸੂਟ ਦੇਣਾ ਜੀ 1200 ਦਾ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ WhatsApp ਤੇ ਭੇਜਣਾ ਜੀ। ਇਹ 1200 ਦਾ ਸੂਟ ਹੈ ਜੀ। ਕਲਰ ਵੀ ਬਹੁਤ ਹੀ ਪਿਆਰਾ ਹੈ ਜੀ, ਇਹ ਲਾਈਟ ਪਿਸਤਾ ਕਲਰ ਆ ਗਿਆ ਜੀ, ਬਹੁਤ ਹੀ ਸੋਹਣਾ ਸ਼ਾਈਨਿੰਗ ਵਾਲਾ ਕੱਪੜਾ ਹੈਗਾ। ਤੇ ਤੁਸੀਂ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰੀ ਜਾਣੇ ਆ ਜੀ, ਪਲੀਜ਼ WhatsApp ਤੇ ਭੇਜਿਆ ਕਰੋ। ਇਹ ਅਗਲਾ ਕਲਰ ਵੀ ਬਹੁਤ ਸੋਹਣਾ ਆ ਗਿਆ ਜੀ, ਸੀ ਗ੍ਰੀਨ ਕਲਰ, ਫਰੋਜੀ ਵਾਂਗੂ। ਇਸੇ ਤਰ੍ਹਾਂ ਹੀ ਇਹਦਾ ਘੇਰਾ ਬਣਿਆ ਹੋਇਆ ਜੀ। ਜਿੰਮੀ ਚੂ ਕ੍ਰਸ਼ ਕੱਪੜਾ ਰਹੇਗਾ ਜੀ। ਇਹ ਬਾਜੂ ਰੈਡੀ ਹੋਈਆਂ ਜੀ ਤੇ ਪੌਂਚਾਂ ਦੇ ਉੱਪਰ ਵੀ ਵਰਕ ਆਏਗਾ ਜੀ। ਇਸੇ ਤਰ੍ਹਾਂ ਹੀ ਇਹੀ ਫਲਾਰ ਪੌਂਚਾਂ ਦੇ ਉੱਪਰ ਆਉਣਗੇ ਜੀ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਬੁੱਕ ਕਰਿਓ ਜੀ। 1200 ਰੁਪਇਆ ਰੇਟ ਹੋਵੇਗਾ, ਫ੍ਰੀ ਸ਼ਿਪਿੰਗ ਹੋਵੇਗੀ। ਜੋ ਕਿ ਵਿਆਹਾਂ ਸ਼ਾਦੀਆਂ ਦਾ ਸੀਜ਼ਨ ਚੱਲ ਰਿਹਾ, ਸੂਟ ਇਹ ਬਹੁਤ ਹੀ ਸ਼ਾਈਨਿੰਗ ਵਾਲੇ ਆ ਜੀ, ਬਹੁਤ ਹੀ ਸੋਹਣੇ ਆ। ਇਹ ਲਵੈਂਡਰ ਕਲਰ ਵੀ ਆਪਾਂ ਦੁਬਾਰਾ ਤਿਆਰ ਕਰਾਇਆ ਜੀ, ਭੈਣਾਂ ਦੀ ਬਹੁਤ ਮੰਗ ਸੀ ਲਵੈਂਡਰ ਕਲਰ ਦੀ। ਇਹ ਲਾਈਟ ਤੇ ਡਾਰਕ ਦਾ ਆਪਾਂ ਕੰਬੀਨੇਸ਼ਨ ਕੀਤਾ ਜੀ, ਬਹੁਤ ਹੀ ਸੋਹਣਾ। ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ ਜੀ ਤੁਸੀਂ। ਇਹ ਬਾਜੂ ਬਣੀਆਂ ਹੋਈਆਂ ਜੀ ਬਹੁਤ ਹੀ ਸੋਹਣੀਆਂ, ਪੌਂਚਾਂ ਦੇ ਉੱਪਰ ਵੀ ਵਰਕ ਆਏਗਾ। ਵਰਕ ਦੀ ਫਿਨਿਸ਼ਿੰਗ ਆਪਾਂ ਦੁਬਾਰਾ ਚੈੱਕ ਕਰਾ ਦਿੰਨੇ ਆ ਜੀ, ਬਹੁਤ ਹੀ ਸੋਹਣਾ ਵਰਕ ਹੋਇਆ ਜੀ। ਕੰਮ ਦੀ ਸਫਾਈ ਚੈੱਕ ਕਰ ਸਕਦੇ ਹੋ ਤੁਸੀਂ। 1200 ਰੁਪਇਆ ਰੇਟ ਰਹੇਗਾ ਜੀ, ਫ੍ਰੀ ਸ਼ਿਪਿੰਗ ਹੋਵੇਗੀ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ WhatsApp ਤੇ ਤੁਸੀਂ ਆਪਣਾ ਆਰਡਰ ਬੁੱਕ ਕਰਨਾ ਜੀ। ਇਹ ਆ ਗਿਆ ਜੀ ਮਹਿੰਦੀ ਕਲਰ ਵਾਂਗੂ ਅੰਗੂਰੀ ਕਲਰ ਆ ਗਿਆ ਜੀ, ਬਹੁਤ ਹੀ ਸੋਹਣਾ ਅੰਗੂਰੀ ਕਲਰ ਹੈ। ਕਲਰ ਕੰਬੀਨੇਸ਼ਨ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣਾ ਕੰਟਰਾਸਟ ਕੀਤਾ ਜੀ ਆਪਾਂ ਇਹਦੇ ਉੱਪਰ। ਇਹ ਬਾਜੂ ਆ ਗਈਆਂ ਜੀ ਇਸੇ ਤਰ੍ਹਾਂ ਹੀ। ਸਲਵਾਰ ਦੇ ਪੌਂਚਾਂ ਤੇ ਵੀ ਕੰਮ ਆਏਗਾ। ਬਾਜੂ ਪੌਂਚੇ ਆਪਾਂ ਦੋਨੋਂ ਰੈਡੀ ਕੀਤੇ ਆ ਜੀ। ਇਹ ਸਲਵਾਰ ਦੇ ਪੌਂਚੇ ਬਣੇ ਹੋਏ ਆ।
ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ WhatsApp ਤੇ ਮੈਸੇਜ ਕਰਨਾ ਜੀ। ਆਪਾਂ ਦੁਬਾਰਾ ਡਿਜ਼ਾਈਨ ਦਿਖਾ ਦਿੰਨੇ ਆ ਤਾਂ ਕਿ ਭੈਣਾਂ ਨੂੰ ਆਸਾਨੀ ਹੋ ਸਕੇ ਸਕਰੀਨਸ਼ਾਟ ਲੈਣ ਵਿੱਚ। ਕਲਰ ਬਹੁਤ ਹੀ ਪਿਆਰੇ ਹੈ ਜੀ, ਬਹੁਤ ਹੀ ਪਿਆਰਾ ਕੱਪੜਾ ਹੈ, ਬਹੁਤ ਹੀ ਸੌਫਟ ਕੱਪੜਾ, ਬਹੁਤ ਭੈਣਾਂ ਕੋਲ ਇਹ ਆਪਣਾ ਕੱਪੜਾ ਗਿਆ ਜੀ, ਸਾਰਿਆਂ ਨੇ ਪਸੰਦ ਕੀਤਾ ਕੱਪੜਾ ਬਹੁਤ ਹੀ। ਤੇ ਇਹ ਸੂਟ ਵੀ ਆਪਾਂ ਦੁਬਾਰਾ ਰੈਡੀ ਕੀਤਾ ਜੀ। ਇਹ ਔਰਗੈਂਜਾ ਦੇ ਵਿੱਚ ਆਏਗਾ ਜੀ। ਔਰਗੈਂਜਾ ਦੀ ਸ਼ਰਟ ਹੈ, ਤੁਸੀਂ ਹਲਦੀ ਮਹਿੰਦੀ ਤੇ ਜਿਵੇਂ ਵੀ ਤੁਸੀਂ ਜਾਗੋ ਤੇ ਇਹਨੂੰ ਵੇਅਰ ਕਰ ਸਕਦੇ ਹੋ ਜੀ। ਸਾਰਾ ਹੈਂਡ ਵਰਕ ਦਾ ਉੱਪਰ ਕੰਮ ਆਏਗਾ ਜੀ। ਇਹ ਪੈਚ ਵਰਕ ਦੇ ਨਾਲ ਹੈਂਡ ਵਰਕ ਹੋਇਆ ਜੀ, ਮਸ਼ੀਨ ਵਰਕ ਹੋਇਆ, ਜਰੀ ਦਾ ਕੰਮ ਹੈ ਬਹੁਤ ਹੀ ਸੋਹਣਾ ਗਲੇ ਦੇ ਉੱਪਰ ਤੇ ਘੇਰੇ ਦੇ ਉੱਪਰ ਬਹੁਤ ਹੀ ਸੋਹਣਾ ਕੰਮ ਆਏਗਾ ਜੀ। ਸਾਰਾ ਕੱਟ ਦਾਣੇ ਦਾ ਕੰਮ ਹੋਇਆ ਜੀ ਘੇਰੇ ਦੇ ਉੱਪਰ ਵੀ, ਜਰੀ ਕੱਟ ਦਾਣਾ ਪੈਚ ਵਰਕ ਬਹੁਤ ਹੀ ਸੋਹਣਾ ਹੋਇਆ। ਇਸੇ ਤਰ੍ਹਾਂ ਹੀ ਬਾਜੂ ਰੈਡੀ ਹੋਈਆਂ ਜੀ। ਇਹ ਬਾਜੂ ਦੇ ਉੱਪਰ ਵੀ ਬਹੁਤ ਹੈਵੀ ਵਰਕ ਆਏਗਾ। ਤੇ ਸਲਵਾਰ ਆਏਗੀ ਜੀ ਇਹ ਕਰੇਬ ਦੀ, ਸਲਵਾਰ ਕਰੇਬ ਦੀ ਹੋਵੇਗੀ। ਔਰਗੈਂਜਾ ਦੀ ਸ਼ਰਟ ਹੈ, ਪਿਓਰ ਔਰਗੈਂਜਾ ਦੀ, ਸਲਵਾਰ ਕਰੇਬ ਦੀ ਹੈ ਜੀ। ਇਹ ਪੌਂਚਿਆਂ ਦੀ ਮੂਹਰੀ ਤੇ ਵਰਕ ਆਏਗਾ, ਪੈਚ ਵਰਕ ਵਾਲਾ ਬਹੁਤ ਹੀ ਸੋਹਣਾ ਡਿਜ਼ਾਈਨ ਰੈਡੀ ਕੀਤਾ ਜੀ ਆਪਾਂ। ਤੁਸੀਂ ਹਲਦੀ ਤੇ ਜਾਗੋ ਤੇ ਵੇਅਰ ਕਰ ਸਕਦੇ ਹੋ। ਇਹ ਪਿਓਰ ਦਾ ਦੁਪੱਟਾ ਆਏਗਾ ਜੀ, ਫੁੱਲ ਪਿਓਰ ਦਾ ਦੁਪੱਟਾ ਹੈ। ਫੋਰ ਸਾਈਡ ਲੈਸ ਲਾ ਕੇ ਆਪਾਂ ਫਿਨਿਸ਼ਿੰਗ ਦਿੱਤੀ ਹੈ ਦੁਪੱਟੇ ਨੂੰ, ਚੈੱਕ ਕਰ ਸਕਦੇ ਹੋ ਜੀ ਤੁਸੀਂ। ਪੂਰਾ ਖੁੱਲਾ ਦੁਪੱਟਾ ਆਏਗਾ, ਪਿਓਰ ਦਾ ਦੁਪੱਟਾ ਹੋਵੇਗਾ ਜੀ। ਇਹ ਵੀ ਆਪਾਂ ਦੁਬਾਰਾ ਲੈ ਕੇ ਆ ਗਏ ਜੀ ਫੁਲਕਾਰੀ ਵਾਲਾ ਸੂਟ, ਜੋ ਕਿ ਭੈਣਾਂ ਨੂੰ ਬਹੁਤ ਹੀ ਪਸੰਦ ਹੈ ਜਾਗੋ ਵਾਲਾ ਸੂਟ ਇਹ। ਇਹ ਬਹੁਤ ਹੀ ਹੈਵੀ ਡਿਜ਼ਾਈਨ ਹੈ ਜੀ ਜਾਗੋ ਵਾਲਾ। ਸਾਰੇ ਫਰੰਟ ਦੇ ਉੱਪਰ ਬੂਟੀ ਬਣੀ ਹੋਈ ਹੈ ਜੀ, ਘੇਰਾ ਬਹੁਤ ਹੀ ਹੈਵੀ ਬਣਿਆ ਹੋਇਆ ਹੈ। ਸਲਵਾਰ ਆਵੇਗੀ ਜੀ ਪਿਓਰ ਸਿਲਕ ਦੀ ਨਾਲ ਪਲੇਨ। ਤੇ ਦੁਪੱਟੇ ਦੀਆਂ ਤਾਂ ਕਿਆ ਹੀ ਬਾਤਾਂ ਜੀ, ਬਹੁਤ ਹੀ ਹੈਵੀ ਦੁਪੱਟਾ ਰੈਡੀ ਕੀਤਾ ਜੀ ਆਪਾਂ। ਇਹ ਪਿਓਰ ਜਾਰਜੱਟ ਦਾ ਹੀ ਦੁਪੱਟਾ ਰਹੇਗਾ ਜੀ। ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ ਤੁਸੀਂ। ਇਹ ਫੋਰ ਸਾਈਡ ਬਾਰਡਰ ਆਏਗਾ ਜੀ, ਬਹੁਤ ਹੀ ਸੋਹਣਾ। ਫੋਰ ਸਾਈਡ ਲੈਸ ਵੀ ਆਪਾਂ ਵਧੀਆ ਵਾਲੀ ਲਾਈ ਹੈ ਜੀ। ਫੋਰ ਸਾਈਡ ਹੀ ਲੈਸ ਹੈ ਜੀ, ਫੋਰ ਸਾਈਡ ਹੀ ਪੱਟੀ ਬਣੀ ਹੋਈ ਹੈ ਵਰਕ ਦੀ, ਬਹੁਤ ਹੀ ਸੋਹਣੀ। ਸਾਰੇ ਦੁਪੱਟੇ ਦੇ ਵਿੱਚ ਬੂਟੀਆਂ ਬਣੀਆਂ ਹੋਈਆਂ ਜੀ, ਬਹੁਤ ਹੀ ਖੁੱਲਾ ਦੁਪੱਟਾ ਹੈ। ਆਪਾਂ ਤੁਹਾਨੂੰ ਲੈ ਕੇ ਵੀ ਦਿਖਾ ਦਿੰਨੇ ਆ। ਬਹੁਤ ਹੀ ਹੈਵੀ ਦੁਪੱਟਾ ਹੈ ਜੀ, ਬਹੁਤ ਹੀ ਸੋਹਣੀ ਲੁੱਕ ਆਉਂਦੀ ਹੈ ਦੁਪੱਟੇ ਦੀ। ਤੇ ਭੈਣਾਂ ਇਸੇ ਤਰ੍ਹਾਂ ਹੀ ਇਹ ਸੂਟ ਜਾਗੋ ਵਾਸਤੇ ਰੈਡੀ ਕਰ ਸਕਦੀਆਂ ਜੀ। ਤੇ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰੋ। ਇਸ ਸੂਟ ਦਾ ਰੇਟ ਰਹੇਗਾ ਜੀ 2000 ਰੁਪਇਆ, 2000 ਰੁਪਇਆ ਰੇਟ ਹੋਵੇਗਾ, ਫ੍ਰੀ ਸ਼ਿਪਿੰਗ ਹੋਵੇਗੀ। ਪਹਿਲਾਂ ਵੀ ਆਪਾਂ ਇਹ ਸੂਟ ਦਿੱਤਾ ਜੀ ਭੈਣਾਂ ਨੂੰ 2000 ਚ ਆਪਣੇ ਤੋਂ, ਹੁਣ ਫੇਰ ਡਿਮਾਂਡ ਕਰ ਰਹੇ ਸੀ, ਆਪਾਂ ਨੂੰ ਮੈਸੇਜ ਆ ਰਹੇ ਸੀ ਵੀ ਫੁਲਕਾਰੀ ਵਾਲਾ ਸੂਟ ਦੁਬਾਰਾ ਲੈ ਕੇ ਆਓ। ਤੇ ਸਾਰਿਆਂ ਨੇ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਨੇ ਆ ਜੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। Thank you.